ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਵਾਂ ਇਸ ਗੱਲ ਤੇ। ਬਸ ਇੰਨਾ ਹੀ ਕਹਿਣਾ ਚਾਹਵਾਂਗੀ ਕਿ ਵਾਹਿਗੁਰੂ ਜੀ ਸਭ ਤੇ ਮਿਹਰ ਕਰਨ, ਸਭ ਕਿਸਾਨਾਂ ਦੇ ਜੋ ਵੀ ਨੁਕਸਾਨ ਹੋਏ ਨੇ, ਸਭ ਦਾ ਮੁਆਵਜ਼ਾ ਉਹਨਾਂ ਨੂੰ ਮਿਲੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ, ਤੇ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ, ਜਿਹਦੇ ਵਿੱਚ ਮੈਂ ਇੱਕ ਨਵੇਂ ਇਨਸਾਨ ਨੂੰ ਲੈ ਕੇ ਆਈ ਹਾਂ, ਜਿਹਨੂੰ ਤੁਸੀਂ ਸ਼ਾਇਦ ਇੰਸਟਾਗ੍ਰਾਮ ਤੇ ਦੇਖਿਆ ਹੋਵੇਗਾ ਬਹੁਤ ਵਾਰੀ। ਉਹਨਾਂ ਦਾ ਨਾਂ ਹੈਗਾ newzealander। ਮੈਨੂੰ ਨਾਂ ਨਹੀਂ ਪਤਾ ਭੈਣ ਦਾ ਕੀ ਹੈ, ਸ਼ਾਇਦ ਨੇਹਾ ਆ ਨਾਂ ਉਹਨਾਂ ਦਾ। ਪਰ ਇਹਨਾਂ ਦੀਆਂ ਹਰਕਤਾਂ ਦੇਖ ਕੇ ਜੋ ਜੋ ਮੇਰੇ ਸਾਹਮਣੇ ਆਇਆ, ਮੈਂ ਉਹਦੇ ਤੇ ਇੱਕ ਪੂਰੀ ਵੀਡੀਓ ਬਣਾਈ ਹੈ, ਤੁਸੀਂ ਵੀ ਅੱਗੇ ਦੇਖੋ।
Baby, all I need is a little bit, a little bit of this, a little bit of that. Get it crackin' in the club, in the club when you hear the shit. Drop it like it's hot, get to work in that back, girl, shake that thing. You
ਹਾਂਜੀ, ਤੇ ਤੁਸੀਂ ਦੇਖ ਹੀ ਲਿਆ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਹਾਈਲਾਈਟ ਦਾ ਮਤਲਬ ਕੀ ਹੁੰਦਾ ਹੈ? ਹਾਈਲਾਈਟਸ ਜਿਹੜੇ ਹੁੰਦੇ ਨੇ ਆਪਣੇ ਇੰਸਟਾਗ੍ਰਾਮ ਤੇ, ਉਹ ਕਾਹਦੇ ਵਾਸਤੇ ਹੁੰਦੇ ਆ? Correct me if I'm wrong, highlights ਹੁੰਦੇ ਨੇ ਜਿਹੜਾ ਤੁਹਾਡਾ ਬੈਸਟ ਵਰਕ ਹੋਵੇ, ਉਹ ਤੁਸੀਂ ਹਾਈਲਾਈਟਸ ਤੇ ਲਗਾ ਸਕਦੇ ਹੋ, ਤਾਂ ਕਿ ਕਿਸੇ ਨੂੰ ਤੁਹਾਡੀ ਪੂਰੀ ਪ੍ਰੋਫਾਈਲ ਨਾ ਦੇਖਣੀ ਪਵੇ ਤੇ ਹਾਈਲਾਈਟਸ ਦੇ ਵਿੱਚੋਂ ਦੇਖ ਕੇ ਉਹਨਾਂ ਨੂੰ ਪਤਾ ਲੱਗ ਜੇ ਕਿ ਤੁਹਾਡਾ ਟੈਲੈਂਟ ਕੀ ਹੈਗਾ ਆ। ਇਸ ਵਾਸਤੇ ਹੁੰਦੇ ਨੇ ਹਾਈਲਾਈਟਸ। ਤੇ ਇਹ ਭੈਣ ਕੀ ਕਰ ਰਹੀ ਹੈ? ਸੂਟੇ ਲਗਾ ਰਹੀ ਹੈ ਉੱਤੇ ਬੈਠ ਕੇ ਹਾਈਲਾਈਟਸ ਤੇ। ਇਹ ਹਾਈਲਾਈਟ ਹੁੰਦਾ ਹੈ? ਇਹ ਤੁਹਾਡਾ ਬੈਸਟ ਵਰਕ ਆ? ਜੇ ਤੁਹਾਡਾ ਬੈਸਟ ਵਰਕ ਹੈ, ਫਿਰ ਤਾਂ ਤੁਹਾਡਾ ਸਰਿਆ ਪਿਆ ਆ। ਅੱਗੇ ਦੇਖੋ, ਦੇਖੀ ਜਾਓ ਤੁਸੀਂ ਸਾਰੀਆਂ ਹਰਕਤਾਂ ਇਹਦੀਆਂ।
ਚੰਨ ਲੁਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਬਹਿ ਗਈ ਤੋੜ ਕੇ ਪੰਜੇਬ 1.25 ਲੱਖ ਦੀ, ਮੈਂ ਨੱਚਦੀ, ਮੈਂ ਨੱਚਦੀ।
ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕਦੋਂ ਇਦਾਂ ਨੱਚਦੇ ਹੋ? ਤੁਹਾਨੂੰ ਇੰਨੀ ਐਕਸਾਈਟਮੈਂਟ ਨੱਚਣ ਦੀ ਕਦੋਂ ਹੁੰਦੀ ਹੈ? ਉਦੋਂ ਹੋਏਗੀ ਨਾ ਜਾਂ ਤਾਂ ਤੁਹਾਡੀ ਕੋਈ ਲਾਟਰੀ ਲੱਗ ਗਈ ਹੋਵੇ, ਜਾਂ ਤੁਹਾਨੂੰ ਕੋਈ ਬਹੁਤ ਵੱਡੀ ਖੁਸ਼ਖਬਰੀ ਮਿਲੀ ਹੋਵੇ, ਤੇ ਤਾਂ ਤੁਸੀਂ ਇਦਾਂ ਨੱਚ ਸਕਦੇ ਆ ਨਾ, ਮੰਨਿਆ ਆ। ਪਰ ਨਾ ਨਹਾਉਣ ਵਾਲੀ ਕਿਹੜੀ ਕਾਮਯਾਬੀ ਹੈ ਇੱਥੇ? ਨਾ ਨਹਾਉਣਾ ਵੀ ਕਾਮਯਾਬੀ ਹੋ ਗਈ ਅੱਜ ਕੱਲ੍ਹ। ਉਹਦੇ ਤੇ ਵੀ ਨੱਚਣਾ ਚਾਹੀਦਾ ਸਾਨੂੰ, ਜੇ ਅਸੀਂ 6-6 ਦਿਨ ਨਹਾਉਂਦੇ ਨਹੀਂ ਹੈਗੇ ਤਾਂ। ਨਾਲੇ ਬਾਹਰ ਦੇ ਦੇਸ਼ 'ਚ ਕਿਹੜਾ ਨਹਾਉਣਾ ਔਖਾ ਆ? ਟੂਟੀ ਇੱਧਰ ਨੂੰ ਕਰੋ ਤੇ ਪਾਣੀ ਗਰਮ, ਉੱਧਰ ਨੂੰ ਕਰੋ ਤੇ ਪਾਣੀ ਠੰਡਾ। ਇੱਥੇ ਕਿਹੜੇ ਬਾਲਟੀ ਭਰ ਕੇ ਪਤੀਲੇ 'ਚ ਤੇ ਗਰਮ ਕਰਨਾ ਪੈਣਾ ਤੁਹਾਨੂੰ ਪਾਣੀ। ਜੇ ਤੁਸੀਂ ਬਾਹਰ ਜਾ ਕੇ ਵੀ ਰੋਜ਼ ਨਹੀਂ ਨਾ ਨਹਾ ਸਕਦੇ ਹੈਗੇ, ਤੇ ਤੁਹਾਡਾ ਸਰਿਆ ਪਿਆ ਆ, ਤੁਸੀਂ ਇੰਡੀਆ ਹੀ ਚੰਗੇ ਸੀ ਫਿਰ। ਇੱਕ ਵੀਡੀਓ ਨਹੀਂ, ਇਹਨਾਂ ਨੇ ਦੋ ਤਿੰਨ ਤੋਂ ਵੀ ਵੱਧ ਵੀਡੀਓਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਇਹ 4-4 ਦਿਨ ਨਹਾਉਂਦੇ ਨਹੀਂ ਹੈਗੇ। ਇੱਕ ਹੋਰ ਅੱਗੇ ਕਲਿੱਪ ਲਾਈ ਹੋਈ ਹੈ ਮੈਂ, ਉਹਨੂੰ ਵੀ ਦੇਖਿਓ ਤੁਸੀਂ।
ਤੇ ਹਾਂ, ਮੈਂ ਤੁਹਾਨੂੰ ਜਿਹੜੀ ਮੇਨ ਗੱਲ ਆ ਦੱਸਣੀ ਆ, ਸੁਣੋ। ਇੱਥੇ ਇਹ ਫਾਇਦਾ ਹੈ, ਤੁਸੀਂ ਸਵੇਰੇ ਸਵੇਰੇ ਉੱਠ ਕੇ ਬਿਨਾਂ ਨਹਾਤੇ ਧੋਤੇ, ਬਿਨਾਂ ਮੂੰਹ ਨੂੰ ਹੱਥ ਲਾਏ, ਕੁਝ ਵੀ ਕਰੇ ਬਿਨਾਂ ਤੁਰ ਸਕਦੇ ਹੋ। ਜੇ ਇੰਡੀਆ 'ਚ ਹੁੰਦੇ ਨਾ, ਜੇ ਇੰਡੀਆ 'ਚ ਹੁੰਦੇ, ਆਈ ਰੱਬਾ।
ਹਾਏ, ਜੇ ਇੰਡੀਆ 'ਚ ਹੁੰਦੇ ਨਾ ਤੇ ਪਹਿਲਾਂ ਆਪਾਂ ਨੂੰ ਤਿਆਰ, ਸੌ ਸੌ ਸਿੰਗਾਰ ਕਰਨੇ ਪੈਣੇ ਸੀ, ਫੇਰ ਕਿਤੇ ਬਾਹਰ ਜਾਣ ਜੋਗੀ ਹੁੰਨੇ ਆਪਾਂ, ਹਨਾ। ਆ ਜਿਹੜੇ ਮੇਰੇ ਵਾਲਾਂ ਝੱਟ ਆ, ਆਹ ਸਭ ਕੁਝ ਸੰਵਾਰਨਾ ਪੈਣਾ ਸੀਗਾ। ਤੇ ਇਸ ਕਰਕੇ ਇੱਥੇ ਮੈਨੂੰ ਇਹੀ ਫਾਇਦਾ ਕਿ ਇੱਥੇ ਕੁਛ ਨਾ ਕਰੋ, ਨਾ ਨਹਾਵੋ ਨਾ ਧੋਵੋ ਤੇ ਨਿਕਲ ਜਾਓ। ਦੇਖੋ, ਮੈਂ ਇਕੱਲੀ ਘੁੰਮ ਰਹੀ ਹਾਂ, ਦੇਖੋ, ਕੋਈ ਨਹੀਂ ਦੇਖਣ ਵਾਲਾ ਮੈਨੂੰ, ਕੋਈ ਜੱਜ ਕਰਨ ਵਾਲਾ ਨਹੀਂ ਹੈਗਾ, ਕੋਈ ਕਹਿਣ ਵਾਲਾ ਨਹੀਂ ਵੀ ਤੂੰ ਕਿੱਦਾਂ ਫਿਰਦੀ ਹੈ। ਹੈ ਨਾ ਕਿੰਨਾ ਵਧੀਆ?
ਨੀ ਭੈਣੇ, ਤੇਰੇ ਤੋਂ ਚੰਗੇ ਤਾਂ ਮੇਰੇ ਬੱਚੇ ਹੀ ਨੇ ਫਿਰ। ਮੇਰੇ ਬੱਚੇ ਮੇਰੇ ਨਾਲ ਰੋਜ਼ ਸ਼ਾਮ ਨੂੰ ਲੜਦੇ ਨੇ, ਸ਼ਾਵਰ ਟਾਈਮ ਹੋ ਗਿਆ, ਸ਼ਾਵਰ ਟਾਈਮ ਹੋ ਗਿਆ, ਸ਼ਾਵਰ ਟਾਈਮ ਹੋ ਗਿਆ। ਉਹਨਾਂ ਨੂੰ ਵੀ ਪਤਾ ਸ਼ਾਵਰ ਟਾਈਮ ਆ। ਇਹਨੂੰ ਇਹ ਕਹਿੰਦੀ ਮੈਨੂੰ ਮੌਜ ਆ। ਇਹ 'ਚ ਵੀ ਮੌਜ ਹੁੰਦੀ ਆ ਭਲਾ ਨਾ ਨਹਾਉਣ ਵਾਲੀ ਵੀ? ਮੈਨੂੰ ਨਹੀਂ ਪਤਾ ਸੀ ਵੀ ਨਾ ਨਹਾਉਣ ਵਾਲੀ ਵੀ ਮੌਜ ਵੀ ਹੁੰਦੀ ਹੈ। ਅੱਜ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਇਹਦੀ ਵੀਡੀਓ ਦੇਖ ਕੇ। ਇੰਨੀ ਖੁਸ਼ ਹੋ ਕੇ ਦੱਸਦੀ ਆ ਨਾ ਵੀ ਮੈਂ ਨਹਾਉਂਦੀ ਨਹੀਂ ਹੈਗੀ, ਜਿਵੇਂ ਬੜਾ ਮਹਾਨਤਾ ਦਾ ਕੰਮ ਕਰ ਲਿਆ ਹੁੰਦਾ ਇਹਨੇ। ਮੈਂ ਸਿਰਫ ਦੋ ਕਲਿੱਪਸ ਲਗਾਈਆਂ ਇਹਦੀਆਂ ਨਾ ਨਹਾਉਣ ਵਾਲੀਆਂ। ਬਹੁਤ ਸਾਰੀਆਂ ਕਲਿੱਪਸ ਹੈਗੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਹੈਗੀਆਂ ਇੰਸਟਾਗ੍ਰਾਮ ਤੇ, ਜਿੱਥੇ ਸ਼ਰੇਆਮ ਕਹਿੰਦੀ ਰਹਿੰਦੀ ਹੈ ਵੀ ਮੈਂ ਨਹਾਉਂਦੀ ਨਹੀਂ ਹੈਗੀ। ਲੋਕ ਇਹਨੂੰ ਕਹਿੰਦੇ ਆਪਦੇ ਘਰ ਦਾ ਖਲਾਰਾ ਚੱਕ ਲੈ, ਏਦਾਂ ਕਰ ਲੈ, ਤੂੰ ਸਾਫ਼ ਕਰ ਲੈ ਆਪਦਾ ਘਰ। ਉਹਨਾਂ ਨੂੰ ਜਵਾਬ ਦੇ ਦੂਗੀ ਅੱਗਿਓਂ ਵੀ ਤੁਸੀਂ ਕਰ ਦਿਓ ਆ ਕੇ ਮੇਰਾ ਸਾਫ਼ ਘਰ। ਕਿਉਂ, ਅਸੀਂ ਰਹਿੰਦੇ ਆ ਤੁਹਾਡੇ ਘਰੇ ਆ ਕੇ? ਅਸੀਂ ਆਪਣਾ ਪੁਆਇੰਟ ਆਫ View ਵੀ ਨਹੀਂ ਦੇ ਸਕਦੇ ਹੈਗੇ ਤੁਹਾਨੂੰ। ਅਸੀਂ ਇਹ ਵੀ ਨਹੀਂ ਦੱਸ ਸਕਦੇ ਕਿ ਸਾਨੂੰ ਦੇਖ ਕੇ ਕੀ ਬੁਰਾ ਲੱਗਿਆ ਵੀਡੀਓ ਦੇ ਵਿੱਚ। ਜਵਾਬ ਵੀ ਪੁੱਠੇ ਪੁੱਠੇ ਦਊਗੀ ਅੱਗਿਓਂ ਆ ਕੇ, ਹੋਰ ਹੀ ਤਰ੍ਹਾਂ ਦੇ ਲੱਛਣ ਕਰੂਗੀ ਆ ਕੇ ਸਾਹਮਣੇ। ਤੁਹਾਨੂੰ ਦਿਖਾਉਣੀ ਆ ਮੈਂ ਅੱਗੇ ਜਾ ਕੇ।
ਅੱਗ ਲਗਾ ਦੀ ਸਈਆਂ ਤੇਰੇ ਸਿਗਾਰ ਨੇ, ਸਈਆਂ ਬੜਾ ਬਦਮਾਸ਼ ਛੇੜੇ बीच बाजार में, सैयां बड़ा बदमाश छेड़े छेड़े बीच बाजार में। हाय मैं भोली सी, काहे पड़ गई उसके।
ਦੇਖੋ, ਗਲਤ ਕਮੈਂਟ ਸਾਰਿਆਂ ਨੂੰ ਆਉਂਦੇ ਆ। ਪਹਿਲੀ ਗੱਲ ਤੇ ਲੱਛਣ ਇਦਾਂ ਦੇ ਕਰੋ ਨਾ ਕਿ ਤੁਹਾਨੂੰ ਗਲਤ ਕਮੈਂਟ ਆਣ, ਪਰ ਤੁਹਾਡਾ ਉਹਨਾਂ ਤੇ ਕੋਈ ਕੰਟਰੋਲ ਨਹੀਂ ਹੈਗਾ। ਤੁਸੀਂ ਆਪਣੇ ਆਪ ਨੂੰ ਪਬਲਿਕ ਫਿਗਰ ਕਹਿੰਦੇ ਹੋ ਤੇ ਪਬਲਿਕ ਫਿਗਰ ਬਣ ਕੇ ਰਹੋ। ਤੁਹਾਡੀਆਂ ਵੀਡੀਓਜ਼ ਪਬਲਿਕ ਨੇ, ਇਹਦਾ ਮਤਲਬ ਕਿ ਕੋਈ ਵੀ ਇਹਨਾਂ ਤੇ ਕੋਈ ਵੀ ਟਿੱਪਣੀ ਕਰ ਸਕਦਾ ਹੈ। ਕਿਉਂ ਜਵਾਬ ਦੇਣ ਆਉਂਦੇ ਹੋ ਤੁਸੀਂ, ਉਹ ਵੀ ਇਦਾਂ ਦੇ ਤਰੀਕੇ ਨਾਲ? ਬਾਂਦਰਾਂ ਵਾਂਗੂ ਟਪੂਸੀਆਂ ਮਾਰਦੇ ਆ ਤੁਸੀਂ। ਢੂਈ ਦੇਖੋ ਕਿੱਦਾਂ ਚੱਕਦੀ ਆ ਆਪਦੀ। ਇਦਾਂ ਜਵਾਬ ਦਿੰਦੇ ਹੁੰਦੇ ਆ ਕਿਸੇ ਨੂੰ? ਤੈਨੂੰ ਉਹਨੇ ਮੈਂਟਲ ਕਿਹਾ, ਤੂੰ ਮੈਂਟਲ ਬਣ ਕੇ ਦਿਖਾਤਾ ਉਹਨਾਂ ਨੂੰ।
ਨੀ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਜੇ ਪੁੱਛਾਂ।
ਤੇਰਾ ਬਣ ਕੇ ਰਹਾਂ ਪਰਛਾਵਾਂ।
ਜੇ ਮੈਂ ਬਲਾਵਾਂ ਹਾਣ ਦੀ ਏ।
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬਲਾਵਾਂ ਹਾਣ ਦੀ ਏ।
ਕਿਸੇ ਨੇ ਇਹਨੂੰ ਕਮੈਂਟ ਕੀਤਾ ਵੀ ਤੇਰਾ ਵੀ ਨੰਬਰ ਲੱਗਣਾ ਆ ਕਮਲ ਕੌਰ ਵਾਂਗੂ। ਤੇ ਇਹਦਾ ਜਵਾਬ ਦੇਣ ਦਾ ਤਰੀਕਾ ਦੇਖੋ। ਕਹਿੰਦੀ, ਉਸ ਲੁਕੇ ਹੋਏ ਅਨਪੜ੍ਹ ਦੇ ਮੈਂ ਜੂੰਡੇ ਘੁਮਾ ਦੂੰ ਤੇ ਨਾਲ ਤੇਰੇ ਵੀ। ਤੇ ਭੈਣੇ, ਜਿਹੜੇ ਤੇਰੇ ਜੂੰਡੇ, ਜਿਹੜੇ ਤੇਰੇ ਜੂੰਡੇ ਖਿਲਰੇ ਰਹਿੰਦੇ ਆ ਸਾਰੀ ਦਿਹਾੜੀ, ਜਿਨ੍ਹਾਂ ਨੂੰ ਤੂੰ ਕਹਿੰਨੀ ਆ ਮੈਨੂੰ ਆਲਸ ਆਉਂਦਾ ਆ ਇਹਨਾਂ ਨੂੰ ਵਾਹੁਣ ਲੱਗਿਆਂ ਵੀ, ਇਹਨਾਂ ਨੂੰ ਧੋਣ ਲੱਗਿਆਂ ਵੀ, ਤੁਸੀਂ ਆ ਕੇ ਧੋ ਦਿਓ, ਕੋਈ ਨਾ ਤੇਰੇ ਹੱਥ ਲਾਵੇ ਜੂੰਡਿਆਂ ਨੂੰ, ਐਡੇ ਗੰਦੇ ਤੇਰੇ ਜੂੰਡੇ ਐ। ਦੂਜਿਆਂ ਦੇ ਜੂੰਡੇ ਘੁਮਾਉਣ ਦੀ ਗੱਲ ਕਰਦੀ, ਪਹਿਲਾਂ ਆਪਣੇ ਤਾਂ ਸਾਂਭ ਲੈ। ਭਾਈ ਅੰਮ੍ਰਿਤਪਾਲ ਨੂੰ ਤੂੰ ਅਨਪੜ੍ਹ ਦੱਸਦੀ ਐ ਤੇ ਆਪ ਕਿੰਨੀ ਕੁ ਪੜ੍ਹੀ ਲਿਖੀ ਐ, ਇਦਾਂ ਦੀਆਂ ਵੀਡੀਓਜ਼ ਬਣਾਉਣੀ ਐ, ਟੱਪਦੀ ਰਹਿੰਦੀ ਸਾਰੀ ਦਿਹਾੜੀ। ਕੋਈ ਵੀ ਤੈਨੂੰ ਕਹਿ ਦੇ ਕਮੈਂਟ ਦੇ ਵਿੱਚ ਵੀ ਤੂੰ ਆਪ ਦੇ ਘਰ ਦੇ ਕੰਮ ਕਰ ਲੈ, ਜਾਂ ਤੂੰ ਆਪਦਾ ਘਰ ਸਵਾਰ ਲੈ, ਜਾਂ ਆਪਦੇ ਬੱਚਿਆਂ ਨੂੰ ਸਵਾਰ ਲੈ, ਆਪਦੇ ਆਪ ਨੂੰ ਸਵਾਰ ਲੈ, ਤੇਰਾ ਜਵਾਬ ਕੀ ਹੁੰਦਾ? ਤੁਸੀਂ ਆ ਕੇ ਕਰ ਦਿਓ। ਘਰ ਦੇ ਕੰਮ ਤੇਰੇ ਤੋਂ ਆਪ ਕੀਤੇ ਨਹੀਂ ਜਾਂਦੇ, ਉਹਦੇ ਜੁੰਡੇ ਘੁਮਾਏਂਗੀ ਤੂੰ ਉਹਨੂੰ ਲੱਭ ਕੇ, ਹੈਂ? ਇਹ ਭਾਈ ਅੰਮ੍ਰਿਤਪਾਲ ਦੇ ਜੁੰਡੇ ਘੁਮਾਉਣ ਨੂੰ ਕਹਿੰਦੀ ਹੈ ਨਾ, ਆਹ ਅੱਗੇ ਇੱਕ ਵੀਡੀਓ ਦੇਖੋ ਇਹਦੀ, ਇਹਨਾਂ ਦੇ ਜੁੰਡੇ ਦੇਖੋ ਕਿਵੇਂ ਦੇ ਹੁੰਦੇ।
ਆਹ ਨਿਊਜ਼ੀਲੈਂਡ ਦੇ ਵਿੱਚ ਦੇਖੋ ਬੱਚਿਆਂ ਦੇ ਜੂਆਂ ਹੁੰਦੀਆਂ ਪਈਆਂ ਨੇ। ਮੇਰੀ ਆਹ ਕੁੜੀ ਨਿਊਜ਼ੀਲੈਂਡ ਦੇ ਸਕੂਲ 'ਚ ਜਾਂਦੀ ਹੈ ਤੇ ਇਹਦੇ ਵਾਲ ਇੰਨੇ ਪਤਲੇ ਨੇ, ਇੰਨੇ ਸਿਲਕੀ ਨੇ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਇਹਨਾਂ ਵਿੱਚ ਜੂਆਂ ਹੋ ਸਕਦੀਆਂ ਨੇ। ਪਰ ਸਾਨੂੰ ਅੱਜ ਹੀ ਪਤਾ ਲੱਗਿਆ ਕਿ ਇਹਦੇ ਜੂਆਂ ਨੇ।
ਦੇਖੋ
ਦਿਖਾਓ ਬੱਚੇ ਮੈਨੂੰ ਕੋਈ ਜੂੰ, ਜੂੰ ਨਹੀਂ ਮਤਲਬ ਲੀਕ ਲੂਕ ਦਿਖਾਓ, ਅੰਡੇ ਉਂਡੇ ਜਿਹੇ ਜਿਹੜੇ ਤੁਸੀਂ ਕਹਿੰਦੇ ਪਏ ਆ।
देखो यहाँ पे कितने सारे।
ਦਿਖਾਓ ਜੂਆਂ। ਦੇਖੋ ਇਹ ਜੂਆਂ ਦੋਨੋਂ। ਵੈਸੇ ਮੈਨੂੰ ਬੜਾ ਮਜ਼ਾ ਆ ਰਿਹਾ ਇਹਨਾਂ ਨਾਲ ਖੇਡ ਖੇਡ ਕੇ, ਕਿਉਂਕਿ ਮੈਨੂੰ ਜੂਆਂ ਦੇਖਿਓ ਸਦੀਆਂ ਲੰਘ ਗਈਆਂ। ਤੇ ਇਹ
ਦੇਖੋ, ਮੈਂ ਇਹਨਾਂ ਦੀ ਬੇਟੀ ਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦੀ। ਉਹਦੇ ਜੂਆਂ ਨੇ, ਮੈਨੂੰ ਨਹੀਂ ਪਤਾ ਕਿਵੇਂ ਜੂਆਂ ਪਈਆਂ ਨੇ, ਕਿਉਂਕਿ ਅਸੀਂ ਵੀ ਬਾਹਰ ਰਹਿੰਦੇ ਹਾਂ, ਸਾਡੇ ਕਦੇ ਜੂਆਂ ਨਹੀਂ ਪਈਆਂ ਹੈਗੀਆਂ ਇੱਥੇ, ਨਾ ਸਾਡੇ ਕਦੇ ਬੱਚਿਆਂ ਦੇ ਪਈਆਂ ਹੈਗੀਆਂ। ਚਲੋ ਉਹਦੇ ਪੈ ਗਈਆਂ ਹੋਣਗੀਆਂ, ਕਿਸੇ ਗਲਤ ਬੱਚੇ ਦੇ ਸਿਰ ਨਾਲ ਸਿਰ ਲੱਗ ਗਿਆ ਹੋਊਗਾ, ਪਰ ਇਹਦਾ ਮਾਂ ਹੋਣ ਦੇ ਨਾਂ ਤੇ ਕੀ ਹੱਕ ਬਣਦਾ ਹੈ? ਉਹਦੀ ਵੀਡੀਓ ਬਣਾ ਕੇ ਪਾਵਾਂ ਜਾਂ ਉਹਦੀ ਸਾਫ਼ ਸਫਾਈ ਕਰਾਂ ਚੰਗੀ ਤਰ੍ਹਾਂ? ਉੱਤੋਂ ਕਹਿੰਦੀ ਮੈਨੂੰ ਤਾਂ ਸਦੀਆਂ ਹੋ ਗਈਆਂ ਜੂਆਂ ਦੇ ਨਾਲ ਖੇਡਿਆਂ। ਭਲਾ ਜੂਆਂ ਨਾਲ ਵੀ ਖੇਡਦਾ ਕੋਈ? ਕੌਣ ਖੇਡਦਾ ਜੂਆਂ ਨਾਲ ਇੱਥੇ? ਗੰਦੇ ਲੋਕ।
ਖਾਣਾ ਜਰਾ ਦੇਖੋ ਵੀ ਖਾਣਾ ਦੇਖ ਲਓ ਗੋਰਿਆਂ ਦਾ। ਬ੍ਰੈਡ ਦੇ ਵਿੱਚ ਉਹ ਰੱਖ ਲਓ, ਲਿੰਦਾ ਨੇ ਕਿਹਾ ਸੀ ਰੱਖ ਨਹੀਂ, ਲਿੰਦਾ ਨੇ ਕਿਹਾ ਸੀ, ਲੋ ਜੀ ਕਿਹਾ ਸੀ।
ਕਿਸੇ ਨੇ ਇਹਨੂੰ ਕੰਪਲੀਮੈਂਟ ਦਿੱਤਾ ਹੈ ਕਿ ਤੁਹਾਨੂੰ ਗੋਰਾ ਮਿਲ ਗਿਆ ਹੈ, ਚਲੋ ਵਧੀਆ ਹੈ, ਸਾਨੂੰ ਨਹੀਂ ਲੱਭਦਾ ਹੈਗਾ ਕੋਈ ਵੀ ਇਦਾਂ ਦਾ। ਤੇ ਉਹਨੂੰ ਅੱਗੋਂ ਕਹਿੰਦੀ ਮੈਨੂੰ ਕਿਹੜਾ ਸਨੀ ਦਿਓਲ ਮਿਲ ਗਿਆ। ਘਰ ਵਾਲੇ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਨਹੀਂ ਹੋ ਗਈ ਇਹਦੇ ਵਿੱਚ? ਤੈਨੂੰ ਸਗੋਂ ਕਹਿਣਾ ਚਾਹੀਦਾ ਸੀ, ਸ਼ੁਕਰ ਹੈ ਪਰਮਾਤਮਾ ਦਾ ਮੈਨੂੰ ਮਿਲ ਗਿਆ, ਤੁਹਾਨੂੰ ਵੀ ਰੱਬ ਇਦਾਂ ਦੇ ਪਾਰਟਨਰ ਦਵੇ ਵਧੀਆ ਵਧੀਆ, ਜਿਹੜਾ ਤੁਹਾਡੇ ਧਿਆਨ ਰੱਖੇ। ਤੇ ਹੱਸੀ ਕੀ ਜਾਨੀ ਹੈ ਇੱਥੇ ਬੈਠੀ? ਕਾਹਦਾ ਹਾਸਾ ਇਹਦੇ ਵਿੱਚ ਤੈਨੂੰ? ਇਹਦੇ ਵਿੱਚ ਤਾਂ ਹੱਸਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਨਾਲੇ ਤੂੰ ਕਹਿੰਦੀ ਹੈ ਮਿਲੋ ਮੇਰੇ ਡੈਡੀ ਨਾਲ, ਉਹ ਕਲਿੱਪ ਮੈਂ ਅਟੈਚ ਨਹੀਂ ਕੀਤੀ। ਇਹ ਕਹਿੰਦੀ ਹੈ ਮਿਲੋ ਮੇਰੇ ਡੈਡੀ ਨਾਲ, ਮੈਂ ਜ਼ਿਆਦਾ ਉੱਚੀ ਨਹੀਂ ਹੱਸ ਸਕਦੀ, ਮੇਰਾ ਡੈਡੀ ਸੁੱਤਾ ਹੈ, ਤੇ ਮਿਲੋ ਮੇਰੇ ਨਵੇਂ ਡੈਡੀ ਨਾਲ। ਨਵਾਂ ਡੈਡੀ ਕੌਣ ਆ? ਇਹਦਾ ਛੋਟਾ ਜਿਹਾ ਬੇਟਾ ਹੈ। ਕੋਈ ਅਕਲ ਕਿ ਨਹੀਂ? ਸਾਰੀ ਵੇਚ ਖਾਧੀ ਹੈ।
ਕਈ ਸਾਲਾਂ ਤੋਂ ਜਿਹਨੂੰ ਚਾਹੁੰਦਾ ਸੀ ਮੈਂ, ਰੱਬ ਦੇ ਵਾਂਗ ਤੇ ਆਉਂਦਾ ਸੀ ਮੈਂ।
ਚੋਰੀ ਚੋਰੀ ਤੱਕ ਕੇ ਉਹਨੂੰ ਆਪਣਾ ਦਿਲ ਸਮਝਾਉਂਦਾ ਸੀ ਮੈਂ, ਜਿਹਦੇ ਪਿੱਛੇ ਮਿੱਤਰਾਂ ਨੇ ਕੀਤੀ ਪਰਵਾਹ ਨਾ ਧੁੱਪ ਛਾਂ ਦੀ ਐ। ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਤਿਆਰੀ ਉਹਦੀ ਹਾਂ ਦੀ ਐ। ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਤਿਆਰੀ ਉਹਦੀ ਹਾਂ ਦੀ ਐ। ਹੋ।
ਜਿਵੇਂ ਮੈਂ ਪਹਿਲਾਂ ਵੀ ਕਿਹਾ, ਜਿਹੜੇ ਕਮੈਂਟ ਕਰਦੇ ਨੇ ਉਹਨਾਂ ਦਾ ਤੁਸੀਂ ਹੱਥ ਨਹੀਂ ਫੜ ਸਕਦੇ, ਉਹਨਾਂ ਦੇ ਮਾਈਂਡ ਨੂੰ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਉਹਨਾਂ ਦਾ ਜੋ ਜੀ ਚਾਹੇਗਾ, ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਜੋ ਉਹਨਾਂ ਨੂੰ ਲੱਗੇਗਾ ਉਹ ਟਾਈਪ ਕਰ ਦੇਣਗੇ। ਪਰ ਤੁਸੀਂ ਕਿਵੇਂ ਦਾ ਰਿਸਪਾਂਸ ਦਿੰਦੇ ਹੋ ਅੱਗੇ ਤੋਂ, ਇਹ ਬਹੁਤ ਜ਼ਿਆਦਾ ਮੈਟਰ ਕਰਦਾ ਆ। ਜੇ ਤੁਹਾਨੂੰ ਕਿਸੇ ਨੇ ਕਿਹਾ ਆ ਕਿ ਤੁਸੀਂ ਚੁੜੇਲ ਲੱਗਦੇ ਹੋ, ਪਹਿਲੀ ਗੱਲ ਤਾਂ ਤੁਹਾਨੂੰ ਜਵਾਬ ਦੇਣਾ ਬਣਦਾ ਹੀ ਨਹੀਂ ਹੈਗਾ। ਕਿਉਂ ਜਵਾਬ ਦਿੰਦੇ ਹੋ ਤੁਸੀਂ? ਦੂਸਰੀ ਗੱਲ, ਕੋਈ ਢੰਗ ਤਰੀਕਾ ਹੁੰਦਾ ਆ ਜਵਾਬ ਦੇਣ ਦਾ। ਜੇ ਤੁਹਾਨੂੰ ਕਿਸੇ ਨੇ ਚੁੜੇਲ ਕਿਹਾ ਤਾਂ ਕੀ ਤੁਸੀਂ ਚੁੜੇਲ ਬਣ ਕੇ ਦਿਖਾ ਦੇਣਾ ਆ? ਹੁਣ ਚੁੜੇਲਾਂ ਵਾਂਗੂ ਭੋਏਂ ਚੜ੍ਹ ਜਾਣਾ ਆ? ਤੁਹਾਨੂੰ ਲੋਕਾਂ ਨੇ ਫੇਮ ਕੀ ਦੇਤੀ? ਫੇਮ ਤਾਂ ਤੁਹਾਡੇ ਸਿਰ ਤੇ ਮਿਲੀ ਵੀ ਨਹੀਂ ਹੈਗੀ ਵੈਸੇ ਵੀ। ਫੇਮ ਤਾਂ ਉਹ ਗੋਰੇ ਦੇ ਸਿਰ ਤੇ ਮਿਲੀ ਹੈ ਤੁਹਾਨੂੰ, ਜਿਹਨੂੰ ਤੁਸੀਂ ਗੋਰਾ ਗੋਰਾ ਕਹਿੰਦੇ ਰਹਿੰਦੇ ਹੋ ਹਮੇਸ਼ਾ, ਉਹਦੀ ਬੇਇੱਜ਼ਤੀ ਕਰਦੇ ਰਹਿੰਦੇ ਹੋ ਹਮੇਸ਼ਾ ਹੀ। ਅੱਗੇ ਵੀ ਮੈਂ ਇੱਕ ਵੀਡੀਓ ਕਲਿੱਪ ਲਾਈ, ਉਹ ਲਾਸਟ ਵਾਲੀ ਹੋਏਗੀ, ਤੁਸੀਂ ਦੇਖਿਓ ਉਹਦੇ ਵਿੱਚ ਕਿੰਨੀ ਬੇਇੱਜ਼ਤੀ ਕਰਦੀ ਹੈ। ਇਦਾਂ ਗੱਲ ਕਰਦਾ ਹੈ ਕੋਈ ਆਪਦੇ ਹਸਬੈਂਡ ਦੇ ਨਾਲ?
ਟੱਟੀ ਖਾ ਲੈ, ਟੱਟੀ। ਲਿੰਡੀ ਖਾਣੀ? ਲਿੰਡੀ ਖਾਣੀ? ਲਿੰਡੀ ਖਾਓਗਾ? नहीं। क्यों नहीं? ਲਿੰਡੀ ਖਾ ਲੈ, ਬਹੁਤ ਅੱਛੀ ਹੈ, ਟੇਸਟੀ। ਲਿੰਡੀ ਖਾਓਗਾ ਕਿ ਟੱਟੀ ਖਾਓਗਾ? ਪੱਪੀ ਖਾਓਗਾ? ਲਿੰਡੀ, ਟੱਟੀ ਕੀ ਪੱਪੀ ਲੇਗਾ?
ਦੇਖ ਲਓ ਹੁਣ ਤੁਸੀਂ, ਅਸੀਂ ਆਮ ਜਨਾਨੀਆਂ ਜਦੋਂ ਆਪਦੇ ਘਰ ਵਾਲੇ ਨੂੰ ਫੋਨ ਕਰਦੀਆਂ, ਅਸੀਂ ਕੀ ਕਹਿੰਦੀਆਂ ਆ? ਜੀ ਤੁਸੀਂ ਰੋਟੀ ਦੇ ਨਾਲ ਕੀ ਖਾਓਗੇ? ਅੱਜ ਤੁਹਾਨੂੰ ਕਿਹੜੀ ਸਬਜ਼ੀ ਬਣਾ ਦਾਂ? ਕੁਝ ਸਪੈਸ਼ਲ ਖਾਣਾ ਆ ਤੁਸੀਂ? ਅੱਜ ਮੈਂ ਤੁਹਾਨੂੰ ਸ਼ਾਹੀ ਪਨੀਰ ਬਣਾ ਦਾਂ ਜਾਂ ਬਟਰ ਪਨੀਰ ਬਣਾ ਦਾਂ, ਨਾਲ ਨਾਨ ਬਣਾ ਦਾਂ ਤੁਹਾਨੂੰ? ਤੁਸੀਂ ਕੀ ਖਾਣਾ ਪਸੰਦ ਕਰੋਗੇ, ਮੈਂ ਉਹੀ ਬਣਾ ਦਊਂਗੀ ਤੁਹਾਨੂੰ।
ਤੇ ਇਹ ਦੇਖ ਲਓ ਕਿੱਡੀ ਬੇਇੱਜ਼ਤੀ ਕਰਦੀ ਹੈ। ਇਹ ਵੀ ਕੋਈ ਪੁੱਛਣ ਵਾਲੀ ਚੀਜ਼ ਹੁੰਦੀ ਹੈ ਵੀ ਤੁਸੀਂ ਖਾਣੀ ਹੈ ਇਹਨੂੰ? ਨਾਲੇ ਤੈਨੂੰ ਕਿੱਦਾਂ ਪਤਾ ਇਹਦਾ ਟੇਸਟ ਕਿੱਦਾਂ ਦਾ ਹੁੰਦਾ? ਕਹਿੰਦੀ ਬੜੀ ਟੇਸਟੀ ਹੁੰਦੀ ਹੈ। ਕਿਵੇਂ ਪਤਾ ਤੁਹਾਨੂੰ ਇਹਦਾ ਟੇਸਟ ਕੀ ਹੁੰਦਾ ਹੈ? ਥੋੜੀ ਅਕਲ ਰੱਖਿਆ ਕਰੋ, ਥੋੜਾ ਸੋਚਿਆ ਕਰੋ ਵੀ ਮੈਂ ਕੀ ਪੋਸਟ ਕਰ ਰਹੀ ਹਾਂ। ਉਹ ਤੁਹਾਡਾ ਹਸਬੈਂਡ ਆ, ਤੁਹਾਡਾ ਲਾਈਫ ਪਾਰਟਨਰ ਆ, ਕੋਈ ਤੁਹਾਡਾ ਭੈਣ ਭਰਾ ਨਹੀਂ ਹੈਗਾ ਫੋਨ ਤੇ ਲੱਗਿਆ ਤੁਹਾਡੇ ਨਾਲ, ਜਿਹਦੇ ਨਾਲ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ ਹੋ। ਤੇ ਦੂਸਰੀ ਗੱਲ, ਤੁਹਾਨੂੰ ਤਾਂ ਫੇਮ ਹੀ ਇਹਦੇ ਕਰਕੇ ਮਿਲੀ ਹੈ, ਇਹਦੀ ਤਾਂ ਰਿਸਪੈਕਟ ਕਰ ਲਓ ਥੋੜੀ ਜੀ। ਜਿਹਦੇ ਕਰਕੇ ਤੁਹਾਨੂੰ ਫੇਮ ਮਿਲੀ ਹੈ, ਉਹਦੀ ਰਿਸਪੈਕਟ ਨਹੀਂ ਕਰਨੀ ਤੁਸੀਂ, ਉਹਨੂੰ ਊਲ ਜਲੂਲ ਗੱਲਾਂ ਕਰਕੇ ਇਨਸਲਟ ਕਰਨਾ ਹੈ ਇੰਸਟਾਗ੍ਰਾਮ ਤੇ ਆ ਕੇ। ਤੇ ਫੇਮ ਮਿਲਣੀ ਵੀ ਦੇਖ ਲਓ ਕਿੰਨੀ ਸੌਖੀ ਹੋਈ ਪਈ ਹੈ ਅੱਜ ਕੱਲ। ਬਾਹਰ ਵਾਲੇ ਨਾਲ ਵਿਆਹ ਕਰਾਓ, ਇੰਟਰਵਿਊ ਕਰੋ ਤੇ ਫੇਮ ਮਿਲ ਜਾਂਦੀ ਹੈ। ਮਿਹਨਤ ਤਾਂ ਰਹਿ ਹੀ ਨਹੀਂ ਗਈ ਕੋਈ ਵੀ ਅੱਜ ਕੱਲ। ਹਰ ਕੋਈ ਇਹੀ ਚਾਹੁੰਦਾ ਹੈ ਬਸ ਆਪਣੀ ਲਵ ਸਟੋਰੀ ਸੁਣਾ ਕੇ, ਆਪਣੀ ਇੰਟਰਵਿਊ ਦੇ ਕੇ ਤੇ ਆਪਾਂ ਫੇਮਸ ਹੋ ਜਾਈਏ। ਇਸ ਭੈਣ ਦਾ ਵੀ ਇਹੀ ਹੈ, ਇਹਨੇ ਇੰਟਰਵਿਊ ਕੀਤੀ ਹੈ ਗੋਰੇ ਨਾਲ ਤੇ ਹੋ ਗਈ ਫੇਮਸ। ਫੇਮਸ ਹੋਣ ਦੀ ਕੋਈ ਵੱਡੀ ਕਹਾਣੀ ਨਹੀਂ ਹੈਗੀ ਅੱਜ ਕੱਲ, ਪਰ ਤੁਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਿਵੇਂ ਕਰਦੇ ਹੋ, ਤੁਸੀਂ ਕੀ ਆਊਟਪੁੱਟ ਦੇ ਰਹੇ ਹੋ, ਕੀ ਪੋਸਟ ਕਰ ਰਹੇ ਹੋ, ਇਹ ਬਹੁਤ ਜ਼ਿਆਦਾ ਮੈਟਰ ਕਰਦਾ ਆ। ਤੇ ਚਲੋ ਅਸੀਂ ਇੱਥੇ ਹੀ ਕਰਦੇ ਹਾਂ ਵੀਡੀਓ the and. ਮੇਰੇ ਕੋਲੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਨੂੰ ਦੱਸਣਾ, ਮੈਂ ਜ਼ਰੂਰ ਫਿਕਸ ਕਰਾਂਗੀ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਤੇ ਸਾਰੇ ਆਪਣਾ ਧਿਆਨ ਰੱਖੋ।